ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਦੇ ਸਨਮੁਖ ਹੋ ਕੇ ਤੇਰੇ ਨਾਲ ਇੱਕ ਪ੍ਰਣ ਕਰਦਾ ਵੀ ਤੇਰਾ ਗੁਰਸਿੱਖ ਜਿਹੜੀ ਵੀ ਸਰਕਾਰੀ ਗਰਾਂਟ ਆਊਗੀ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂ। ਜਿਹੜੀ ਵੀ ਬਾਹਰੋਂ ਸਰਕਾਰ ਕੰਨਿਓ ਕੋਈ ਵੀ ਗਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ 1 ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ। ਜੋ ਵੀ ਮੈਨੂੰ ਸਜ਼ਾ ਹੋਊਗੀ ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ।
ਪੰਚਾਇਤੀ ਚੋਣਾਂ ਨੂੰ ਲੈ ਕੇ ਉਮੀਦਵਾਰ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰ ਰਹੇ ਨੇ ਤੇ ਤਰ੍ਹਾਂ ਤਰ੍ਹਾਂ ਦੀਆਂ ਸੌਹਾਂ ਵੀ ਖਾ ਰਹੇ ਨੇ। ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਸਰਪੰਚੀ ਦਾ ਉਮੀਦਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸਹੁੰ ਚੁੱਕ ਰਿਹਾ ਹੈ ਕਿ ਜੇਕਰ ਉਸ ਨੂੰ sarpanch ਬਣਾਉਣਗੇ ਤਾਂ ਉਹ ਸਰਕਾਰੀ ਗ੍ਰਾਂਟ ਦੇ ਵਿੱਚੋਂ ਕੋਈ ਵੀ ਪੈਸਾ ਨਹੀਂ ਖਾਵੇਗਾ ਅਤੇ ਜੇਕਰ ਇੱਕ ਵੀ ਪੈਸਾ ਉਹ ਸਰਕਾਰੀ ਗ੍ਰਾਂਟ ਦੇ ਵਿੱਚੋਂ ਖਾਵੇਗਾ ਤਾਂ ਉਹ ਗੁਰਦੁਆਰਾ ਸਾਹਿਬ ਜਾ ਕੇ ਕਹਿ ਰਿਹਾ ਹੈ ਕਿ ਉਹ ਗੁਨਾਹਗਾਰ ਹੋਏਗਾ।
ਸਾਹਿਬ ਮਹਾਰਾਜ ਆਪ ਦੇ ਸਨਮੁਖ ਹੋ ਕੇ ਤੇਰੇ ਨਾਲ ਇੱਕ ਪ੍ਰਣ ਕਰਦਾ ਵੀ ਤੇਰਾ ਗੁਰਸਿੱਖ ਜਿਹੜੀ ਵੀ ਸਰਕਾਰੀ ਗਰਾਂਟ ਆਊਗੀ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂਗਾ। ਜਿਹੜੀ ਵੀ ਬਾਹਰੋਂ ਸਰਕਾਰ ਕੰਨਿਓ ਕੋਈ ਵੀ ਗਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ 1 ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ। ਜੋ ਵੀ ਮੈਨੂੰ ਸਜ਼ਾ ਹੋਊਗੀ ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ।
ਇਸ ਢੰਗ ਦੇ ਨਾਲ ਉਸ ਨੇ ਕਿਹਾ ਕਿ ਜੇ ਮੈਂ ਪੈਸਾ ਖਾਧਾ ਤਾਂ ਮੈਂ ਗੁਨਾਹਗਾਰ ਹੋਵਾਂਗਾ, ਕਿਸੇ ਵੀ ਗ੍ਰਾਂਟ ਦੇ ਵਿੱਚੋਂ ਪੈਸਾ ਨਹੀਂ ਖਾਵਾਂਗਾ। ਤਾਂ ਦੱਸ ਦਈਏ ਕਿ ਇਹ ਬਲਵਿੰਦਰ ਸਿੰਘ ਹੈ ਤੇ ਜਿਸ ਨੇ ਇਹ ਸਹੁੰ ਚੱਕੀ ਹੈ। Mansa ਜ਼ਿਲ੍ਹੇ ਦਾ ਪਿੰਡ ਹੈ ਰੋੜਕੀ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾ ਕੇ ਬਲਵਿੰਦਰ ਸਿੰਘ ਨੇ ਸਹੁੰ ਚੁੱਕੀ ਤੇ ਪਿੰਡ ਵਾਲਿਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਸਰਪੰਚੀ ਦੇ ਦੌਰਾਨ ਕੋਈ ਪੈਸਾ ਨਹੀਂ ਖਾਏਗਾ। ਤੇ ਹੁਣ ਬਲਵਿੰਦਰ ਸਿੰਘ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ। ਜਿੱਥੇ ਪੰਜਾਬ ਦੇ ਪਿੰਡਾਂ ਵਿੱਚ ਸਰਪੰਚੀ ਨੂੰ ਲੈ ਕੇ ਬੋਲੀਆਂ ਲੱਗ ਰਹੀਆਂ ਨੇ, ਉੱਥੇ ਸੌਹਾਂ ਵੀ ਖਾਧੀਆਂ ਜਾ ਰਹੀਆਂ ਨੇ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਇਸ ਵਿਅਕਤੀ ਦੇ ਵੱਲੋਂ ਸਹੁੰ ਚੁੱਕੀ ਗਈ ਹੈ। Mansa ਦਾ ਪਿੰਡ ਹੈ ਰੋੜਕੀ, ਜਿੱਥੋਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇਸ ਨੇ ਸਹੁੰ ਚੁੱਕੀ ਹੈ ਕਿ sarpanch ਬਣ ਕੇ ਕੋਈ ਪੈਸਾ ਨਹੀਂ ਖਾਵਾਂਗਾ, ਜੇ ਮੈਂ ਪੈਸਾ ਖਾਧਾ ਤਾਂ ਮੈਂ ਗੁਨਾਹਗਾਰ ਹੋਵਾਂਗਾ। ਇਸ ਦੇ ਨਾਲ ਹੀ ਪਿੰਡ ਵਾਲਿਆਂ ਦੇ ਨਾਲ ਵੀ ਉਸ ਨੇ ਕਈ ਵਾਅਦੇ ਕੀਤੇ ਨੇ ਕਿ ਪਿੰਡ ਦੇ ਵਿੱਚ ਇੱਕ ਮਜਬੀ ਸਿੱਖਾਂ ਦੇ ਮੰਦਿਰ ਦੀ ਛੱਤ ਪਵਾਈ ਜਾਵੇਗੀ, ਧਰਮਸ਼ਾਲਾ ਨੂੰ ਵੀ ਆਧੁਨਿਕ ਢੰਗ ਦੇ ਨਾਲ ਬਣਾਇਆ ਜਾਵੇਗਾ, ਘੱਗਰ ਦਰਿਆ ਦੇ ਵਿੱਚ ਆਉਣ ਵਾਲੇ ਪਾਣੀ ਨੂੰ ਪਿੰਡਾਂ ਦੇ ਲਈ ਸਿੰਚਾਈ ਲਈ ਵਰਤਿਆ ਜਾਵੇਗਾ। ਇਸ ਢੰਗ ਦੇ ਨਾਲ ਇਸ ਨੇ ਕਈ ਹੋਰ ਵੀ ਵਾਅਦੇ ਕੀਤੇ ਨੇ ਤੇ ਪਿੰਡ ਵਾਲਿਆਂ ਦੀ ਇਹ ਵੀਡੀਓ ਵਾਇਰਲ ਵੀ ਹੋ ਰਹੀ ਹੈ, ਜਿਸ ਦੇ ਵਿੱਚ ਇਸ ਤੋਂ ਸ਼ਰਤਾਂ ਮਨਾਈਆਂ ਜਾ ਰਹੀਆਂ ਨੇ ਤੇ ਨਾਲ ਹੀ ਇਸ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸਹੁੰ ਵੀ ਚੱਕੀ ਹੈ।
ਮਸਲਾ ਇਹ ਹੈ ਜੀ, ਮੈਂ ਬਿਲਕੁਲ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਪ੍ਰਣ ਕੀਤਾ, ਸਹੁੰ ਖਾਧੀ ਹੈ ਵੀ ਮੈਂ ਜਿਹੜਾ ਵੀ ਮੇਰੇ ਨਗਰ ਦੇ ਵਿੱਚ ਬਾਹਰੋਂ ਕੋਈ ਸਰਕਾਰੀ ਪੈਸਾ ਆਊਗਾ, ਮੈਂ ਉਹਦੇ ਵਿੱਚੋਂ ਇੱਕ ਪੈਸਾ ਵੀ ਖਾਵਾਂ ਤਾਂ ਉਹ ਮੈਂ ਸਾਡੇ ਨਗਰ ਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੈਂ ਸਹੁੰ ਖਾਧੀ ਹੈ ਵੀ ਮੈਂ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਹੋਊਂਗਾ।
ਅੱਛਾ, ਹੋਰ ਸਰਪੰਚਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਵੀ ਚੋਣ ਲੜ ਰਹੇ ਆ ਵੀ?
ਮੈਂ ਤਾਂ ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਵੀ ਇਹ ਜਿਹੜਾ ਪੈਸਾ ਇਹ ਸਾਰਾ ਨਗਰ ਤੇ ਲੱਗਣਾ ਚਾਹੀਦਾ। ਤੇ ਦੇਖੋ ਇਹ ਪੈਸਾ ਆਉਂਦਾ, ਇਹ ਜਿਹੜਾ ਪੈਸਾ ਸਰਕਾਰੀ ਆਪਾਂ ਸਾਰਾ ਨਗਰਾਂ ਤੇ ਲਾਈਏ, ਫੇਰ ਹੀ ਵਿਕਾਸ ਹੋਊਗਾ ਜੀ ਨਗਰ।
ਇਹ ਫੈਸਲਾ ਕਿਉਂ ਲਿਆ? ਪਿੰਡ 'ਚ ਕੋਈ ਹੋਇਆ ਘਪਲਾ ਘੁਪਲਾ ਜਾਂ?
ਦੇਖੋ ਜੀ, ਮੇਰੀ ਤਾਂ ਪਹਿਲੇ ਦਿਨੋਂ ਹੀ ਸੋਚ ਇਹ ਹੈ, ਮੈਂ ਤਾਂ ਪਹਿਲਾਂ ਵੀ ਮੇਰੇ ਨਗਰ 'ਚ ਜਾ ਕੇ ਪੁੱਛ ਲਓ, ਕਿਸੇ ਨਾਲ ਮੈਂ ਜਾਣਾ, ਮੈਂ ਚਾਹ ਦਾ ਕੱਪ ਵੀ ਨਹੀਂ ਅਗਲੇ ਤੋਂ ਪੀਣਾ, ਨਾ ਪਾਣੀ। ਤੇਲ ਦਾ ਖਰਚਾ ਮੇਰਾ ਹੁੰਦਾ ਗੱਡੀ ਦਾ ਸਾਰਾ, ਮੈਂ ਕਿਸ ਤੋਂ ਨਾ ਤੇਲ ਪਵਾਇਆ ਕਦੇ, ਨਾ ਮੈਂ ਕਿਸੇ ਅਫਸਰ ਨੂੰ ਪੈਸਾ ਦਿੱਤਾ ਅੱਜ ਤੱਕ। ਇਹ ਮੇਰਾ ਰਿਕਾਰਡ ਹੈ, ਮੇਰੇ ਪਿੰਡ 'ਚ ਜਾ ਕੇ ਤੁਸੀਂ ਪੁੱਛ ਸਕਦੇ ਹੋ। ਤੇ ਜਿਹੜੀ ਇਹ ਮੈਂ ਪ੍ਰਣ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਖੜ੍ਹ ਕੇ ਜੀ, ਇਹ ਤੇ ਮੈਂ ਕਾਇਮ ਹੈ। ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਅੱਗੇ ਤੋਂ ਵੀ ਕਾਇਮ ਰੱਖਣ ਦੀ ਸਮਰੱਥ ਬਖਸ਼ੇ ਵਾਹਿਗੁਰੂ।